Channel Punjabi ਦੇਖ ਰਹੇ ਦਰਸ਼ਕਾਂ ਦਾ ਪ੍ਰੋਗਰਾਮ USA Times ਵਿੱਚ ਬਹੁਤ-ਬਹੁਤ ਸਵਾਗਤ। ਦੋਸਤੋ, ਹਾਜ਼ਰ ਹਾਂ ਅੱਜ ਦੀਆਂ ਕੁਝ ਗੱਲਾਂ ਬਾਤਾਂ, ਅੱਜ ਦੇ ਕੁਝ ਮਸਲੇ ਤੁਹਾਡੇ ਨਾਲ ਸਾਂਝੇ ਕਰਨ ਦੇ ਲਈ। ਅੱਜ 10 ਅਪ੍ਰੈਲ ਦਿਨ ਬੁੱਧਵਾਰ ਨੂੰ America ਦੇ ਵਿੱਚ ਕੀ ਖਬਰਾਂ ਨੇ, ਕਿਹੜੀਆਂ ਖਬਰਾਂ ਦੇ ਉੱਤੇ ਗੱਲਬਾਤ ਹੋ ਰਹੀ ਹੈ, ਤੁਹਾਡੇ ਨਾਲ ਸਾਂਝੀ ਕਰਨ ਦੇ ਲਈ। ਸਭ ਤੋਂ ਪਹਿਲਾਂ ਤਾਂ ਅੱਜ ਸਾਰੀਆਂ ਅਖਬਾਰਾਂ ਦੇ ਵਿੱਚ ਪ੍ਰਮੁੱਖਤਾ ਦੇ ਨਾਲ ਜਿਹੜੀ ਖਬਰ ਛਾਪੀ ਗਈ ਹੈ, ਮਹਿੰਗਾਈ ਦੇ ਅੰਕੜੇ। America ਦੇ ਵਿੱਚ ਮਹਿੰਗਾਈ ਫੇਰ ਵਧ ਰਹੀ ਹੈ। ਦੂਜੀ ਗੱਲਬਾਤ, ਪੌਟਸ ਨਾਂ ਦੀ ਇੱਕ ਬਿਮਾਰੀ ਤੋਂ ਕਈ ਲੋਕ ਪੀੜਤ ਹੋ ਰਹੇ ਆ। ਚੰਗੇ ਭਲੇ ਬੰਦੇ ਨੂੰ ਪਤਾ ਨਹੀਂ ਕੀ ਹੋ ਜਾਂਦਾ, ਜਿਹੜਾ ਹਜੇ ਤੱਕ ਸਮਝ ਨਹੀਂ ਆਇਆ। ਬਿਮਾਰੀ ਦਾ ਨਾਂ ਪੌਟਸ ਦੱਸਿਆ ਜਾ ਰਿਹਾ, POTS। Baltimore bridge ਹਾਦਸੇ ਦੀ ਜਾਂਚ ਹੋ ਰਹੀ ਹੈ ਤੇ ਲੱਭਣ ਦੇ ਯਤਨ ਕੀਤੇ ਜਾ ਰਹੇ ਆ ਵੀ ਜਿਹੜੀ ਉਹਦੇ ਵਿੱਚ ਪਾਵਰ ਫੇਲਰ ਹੋਇਆ ਸੀ, ਉਹ ਕਿਉਂ ਹੋਇਆ ਸੀ, ਕੀ ਕਾਰਨ ਸੀ। ਜਿਹੜੇ ਲੋਕਾਂ ਦਾ America ਦੇ ਵਿੱਚ ਜਨਮ ਨਹੀਂ ਹੋਇਆ, ਜਾਣੀ ਬਾਹਰ ਜਨਮ ਲੈ ਕੇ ਮਾਈਗ੍ਰੇਟ ਹੋਇਆ, ਬਾਅਦ ਦੇ ਵਿੱਚ ਇੱਥੇ ਆਏ ਆ, ਉਹਨਾਂ ਦੇ ਵਿੱਚ ਅੱਧੇ ਤੋਂ ਜ਼ਿਆਦਾ ਲੋਕ ਚਾਰ ਸਟੇਟਾਂ ਦੇ ਵਿੱਚ ਰਹਿੰਦੇ ਆ। ਕਿਹੜੀਆਂ ਚਾਰ ਸਟੇਟਾਂ ਨੇ, ਇਹਦੇ ਬਾਰੇ ਗੱਲਬਾਤ ਕਰਾਂਗੇ। ਤੇ ਇੱਕ ਤੁਹਾਨੂੰ ਯਾਦ ਹੋਊਗਾ, 6 ਸਾਲਾ ਬੱਚੇ ਨੇ ਆਪਣੇ ਟੀਚਰ ਨੂੰ ਗੋਲੀ ਮਾਰਤੀ ਸੀ, ਜ਼ਖਮੀ ਹੋ ਗਈ ਸੀ। ਉਹਦੀ ਵਾਈਸ ਪ੍ਰਿੰਸੀਪਲ ਨੂੰ ਹੁਣ ਸਜ਼ਾ ਦਿੱਤੀ ਗਈ ਆ। ਸਭ ਤੋਂ ਪਹਿਲੀ ਗੱਲਬਾਤ ਮਹਿੰਗਾਈ ਦੇ ਬਾਰੇ। ਇਨਫਲੇਸ਼ਨ, ਜਿਹਦਾ ਮਤਲਬ ਇਹ ਆ ਕਿ ਓਵਰਆਲ ਕੀਮਤਾਂ ਦੇ ਵਿੱਚ ਵਾਧਾ, ਮਤਲਬ ਜਨਰਲ ਵਾਧਾ ਕੀਮਤਾਂ ਦੇ ਵਿੱਚ ਸਮੇਂ ਦੇ ਨਾਲ ਨਾਲ ਇੱਕ ਵਾਰੀ ਮਾਰਚ ਮਹੀਨੇ ਦੇ ਵਿੱਚ ਫਿਰ ਉੱਤੇ ਚਲੀ ਗਈ ਹੈ। ਜਿਹੜੀ ਹੁਣ ਮਾਰਚ ਮਹੀਨੇ ਦੀ ਰਿਪੋਰਟ ਆਈ ਹੈ, ਉਹਦੇ ਵਿੱਚੋਂ ਪਤਾ ਲੱਗਦਾ ਕਿ America ਦੇ ਵਿੱਚ ਮਹਿੰਗਾਈ ਪਹਿਲੇ ਸਾਲ ਦੇ ਮੁਕਾਬਲੇ ਹੋਰ ਜ਼ਿਆਦਾ ਵੱਧ ਗਈ ਹੈ, ਜਿਹੜੀ ਪਹਿਲਾਂ ਨਾਲੋਂ ਉੱਤੇ ਚਲੇ ਗਈ ਹੈ। ਮਹਿੰਗਾਈ ਵਧਣ ਦਾ ਕਾਰਨ ਤੇ ਬਾਅਦ ਦੀ ਗੱਲ ਆ, ਪਰ ਇਹਦਾ ਨਤੀਜਾ ਇਹ ਆ, ਸਿੱਟਾ ਇਹ ਆ ਵੀ ਇੰਡੀਕੇਸ਼ਨ ਇਹ ਮਿਲਦੀ ਆ ਕਿ ਜੇ ਉੱਤੇ ਚਲੇ ਗਈ ਤੇ ਇਹਦਾ ਮਤਲਬ ਇਹ ਆ ਕਿ ਜਿਹੜੀ ਪ੍ਰਾਈਸ ਕੱਟ ਨਹੀਂ ਹੋਣੀ, ਜਿਹੜੀ ਇੰਟਰਸਟ ਰੇਟ ਨਹੀਂ ਕੱਟ ਹੋਣੇ, ਇਹ ਲੋਕਾਂ ਨੂੰ ਜ਼ਿਆਦਾ ਫਿਕਰ ਆ। ਸੋ ਇਹਦਾ ਮਤਲਬ ਇਹ ਆ, ਮਹਿੰਗਾਈ ਵਧਣ ਦਾ ਮਤਲਬ ਕੀ ਆ ਕਿ ਜਿਹੜੇ ਇਕਨੋਮੀ ਆ, ਅਜੇ ਵੀ ਇਹਦੇ ਵਿੱਚ ਜਿਹੜੀਆਂ ਗੁੱਡਸ ਜਾਂ ਸਰਵਿਸਿਜ਼ ਨੇ, ਉਹਨਾਂ ਦੇ ਲਈ ਹਾਇਰ ਪ੍ਰਾਈਸਿਸ ਨੇ। ਬਿਊਰੋ ਆਫ ਲੇਬਰ ਸਟੈਟਿਸਟਿਕਸ ਨੇ ਰਿਪੋਰਟ ਜਿਹੜੀ ਕੀਤੀ, ਉਹਦੇ ਵਿੱਚ ਦੱਸਿਆ ਕਿ 3.5%, ਯਾਨੀ ਕਿ 3.5% ਵਾਧਾ ਮਾਰਚ 2023 ਤੋਂ ਲੈ ਕੇ ਮਾਰਚ 2024 ਦੇ ਵਿੱਚ ਦੱਸਿਆ ਗਿਆ। ਥੋੜ੍ਹਾ ਜਿਹਾ ਜ਼ਿਆਦਾ ਹੈ ਇਹ ਫਰਵਰੀ ਦੇ ਨਾਲ ਜਦੋਂ ਇਹਦਾ ਮੁਕਾਬਲਾ ਕਰਦੇ, ਫਰਵਰੀ ਦੇ ਵਿੱਚ 3.2% ਸੀ, ਇਹ ਹੁਣ ਵੱਧ ਕੇ 3.5% ਦੇ ਉੱਤੇ ਹੋ ਗਿਆ, ਜਦੋਂ ਕਿ ਹੋਣਾ ਉਲਟਾ ਚਾਹੀਦਾ ਸੀ, ਘਟਣਾ ਚਾਹੀਦਾ ਸੀ। ਪ੍ਰਾਈਸਿਸ ਵੀ ਵਧੇ ਆ 0.4% ਫੈਬਰੂਅਰੀ ਤੋਂ ਲੈ ਕੇ ਮਾਰਚ ਤੱਕ। ਜਿਹੜੀ ਇਨਫਲੇਸ਼ਨ ਆ, ਉਹ ਇਹ ਦੱਸਦੀ ਹੈ, ਸੁਜੈਸਟ ਕਰਦੀ ਹੈ ਕਿ ਫੈਡਰਲ ਰਿਜ਼ਰਵ, ਯਾਨੀ ਕਿ America ਦੀ ਜਿਹੜੀ ਸੈਂਟਰਲ ਬੈਂਕ ਆ ਯੂਨਾਈਟਿਡ ਸਟੇਟਸ ਦੀ, ਉਹਨਾਂ ਨੇ ਇੰਟਰਸਟ ਰੇਟ ਹਜੇ ਘਟਾਉਣੇ ਨਹੀਂ ਹੈ ਜਾਂ ਇੰਨੀ ਜਲਦੀ ਨਹੀਂ ਘਟਾਉਣੇ, ਨੇੜੇ ਦੇ ਫਿਊਚਰ, ਨੇੜੇ ਦੇ ਭਵਿੱਖ ਦੇ ਵਿੱਚ ਨਹੀਂ ਘਟਾਉਣਗੇ। ਜੇ ਇੰਟਰਸਟ ਰੇਟ ਘਟਾ ਦਿੰਦੇ ਆ ਤਾਂ ਇਹਦਾ ਮਤਲਬ ਇਹ ਆ ਕਿ ਜਿਹੜੀ ਬੋਰੋਇੰਗ ਵੱਧ ਜਾਊਗੀ, ਸਪੈਂਡਿੰਗ ਵੱਧ ਜਾਊਗੀ, ਪਰ ਫੈਡਰਲ ਰਿਜ਼ਰਵ ਚਾਹੁੰਦਾ ਆ ਕਿ ਇਨਫਲੇਸ਼ਨ ਜਿਹੜੀ ਆ ਅੰਡਰ ਕੰਟਰੋਲ ਰਵੇ, ਫੇਰ ਹੀ ਇਦਾਂ ਦਾ ਮੂਵ ਲਿਆ ਜਾਵੇ। ਜਿਹੜੇ ਅਰਥ ਸ਼ਾਸਤਰੀ ਨੇ ਮਾਰਕੀਟ ਦੇ ਵਿੱਚ, ਉਹ ਇਹ ਆਸ ਕਰ ਰਹੇ ਆ ਕਿ ਇੰਟਰਸਟ ਰੇਟ 2024 ਦੇ ਵਿੱਚ ਘਟਣਗੇ। ਪਰ ਜਿਹੜਾ ਪਿਛਲੇ ਸਮੇਂ ਦੇ ਵਿੱਚ ਫੈਡਰਲ ਰਿਜ਼ਰਵ ਨੇ ਵੀ ਅਨਾਉਂਸ ਕੀਤਾ ਵੀ ਅਸੀਂ ਤਿੰਨ ਵਾਰੀ ਇਸ ਸਾਲ ਦੇ ਵਿੱਚ ਇੰਟਰਸਟ ਰੇਟ ਘਟਾਉਣੇ ਆ, ਪਰ ਜਿਹੜੀ ਅੱਜ ਮਹਿੰਗਾਈ ਦੀ ਅੰਕੜੇ ਸਾਹਮਣੇ ਆਏ ਆ, ਇਹ ਦੱਸਦੇ ਆ ਕਿ ਇਹਦੇ ਵਿੱਚ ਡਿਲੇ ਹੋ ਸਕਦਾ। ਹੁਣ ਰੌਲਾ ਇਹ ਆ ਵੀ ਜੇ America ਦੇ ਵਿੱਚ ਡਿਲੇ ਹੋ ਸਕਦਾ ਤੇ ਕੈਨੇਡਾ 'ਚ ਵੀ ਹੋ ਸਕਦਾ ਤੇ ਬਾਕੀ ਸਾਰੀਆਂ ਥਾਵਾਂ ਦੇ ਉੱਤੇ ਵੀ ਹੋ ਸਕਦਾ। ਜਿਹੜਾ ਫੈਡ ਦਾ ਡਿਸੀਜਨ ਆ ਇੰਟਰਸਟ ਰੇਟ ਦੇ ਬਾਰੇ ਦੇ ਵਿੱਚ, ਉਹਦੇ ਨਾਲ ਸਿੱਧਾ ਸਿੱਧਾ ਅਸਰ ਪਹਿਲਾਂ ਤੇ ਜਿਹੜੀ ਪ੍ਰੈਜ਼ੀਡੈਂਸ਼ੀਅਲ ਇਲੈਕਸ਼ਨ ਆ ਉਹਦੇ 'ਚ ਪੈਣਾ, ਜਿਹੜੀ ਨਵੰਬਰ ਦੇ ਵਿੱਚ ਆ। ਇਕਨੋਮਿਕ ਪਾਲਿਸੀ ਦਾ ਸਿੱਧਾ ਅਸਰ ਵੋਟਰਾਂ ਦੇ ਫੈਸਲੇ ਦੇ ਉੱਤੇ ਹੁੰਦਾ। ਮਹਿੰਗਾਈ ਨੇ ਪਹਿਲਾਂ America 'ਚ ਲੋਕਾਂ ਦਾ ਲੱਕ ਤੋੜਿਆ ਹੈ ਤੇ ਜੇ ਇੰਟਰਸਟ ਰੇਟ ਹੁਣ ਨਾ ਘਟੇ ਤਾਂ ਫੈਸਲਾ ਕਿਸੇ ਪਾਸੇ ਵੀ ਜਾ ਸਕਦਾ ਲੋਕਾਂ ਦੀਆਂ ਵੋਟਾਂ ਦਾ। ਕੁਦਰਤੀ ਤੌਰ ਦੇ ਉੱਤੇ ਸਾਨੂੰ ਪਤਾ ਕਿ ਜੇ ਇਹ ਇੰਟਰਸਟ ਰੇਟ ਨਹੀਂ ਘਟਦੇ, ਇਹ ਲੋਕ ਸੌਖੇ ਨਹੀਂ ਹੁੰਦੇ, ਤਾਂ ਫਿਰ ਲੋਕ ਫੈਸਲਾ ਕਿਸ ਕਿਸਮ ਦਾ ਵੋਟਾਂ ਦੇ ਵਿੱਚ ਲੈਂਦੇ ਆ। ਹਾਊਸਿੰਗ ਤੇ ਐਨਰਜੀ ਕਾਸਟ ਜਿਹੜੀ ਆ, ਉਹ ਮੇਨ ਡਰਾਈਵਰ ਨੇ ਇਨਫਲੇਸ਼ਨ ਦੇ ਵਿੱਚ ਮਾਰਚ ਦੇ ਵਿੱਚ, ਤੇ ਅੱਧੇ ਤੋਂ ਜ਼ਿਆਦਾ ਓਵਰਆਲ ਵਾਧਾ ਇਹਦੇ ਕਰਕੇ ਆ। ਜਿਹੜਾ ਇੰਟਰਸਟ ਰੇਟ ਘਟਾਉਣਾ ਹੁੰਦਾ ਜਾਂ ਇੰਟਰਸਟ ਰੇਟ ਨੂੰ ਵਧਾਇਆ ਆ ਇਸ ਵੇਲੇ, ਉਹਦਾ ਕਾਰਨ ਇੱਕੋ ਹੀ ਆ ਵੀ ਲੋਕ ਪੈਸੇ ਨਾ ਖਰਚਣ ਕ੍ਰੈਡਿਟ ਕਾਰਡ ਤੇ, ਮੌਰਗੇਜ ਦੇ ਉੱਤੇ ਜਾਂ ਜਿਹੜੀ ਉਹਨਾਂ ਦੀ ਆਪਣੇ ਲਾਈਨ ਆਫ ਕ੍ਰੈਡਿਟ ਆ ਉਹਦੇ ਉੱਤੇ ਕੋਈ ਵੀ ਪੈਸਾ ਨਾ ਖਰਚਣ। ਪੈਸਾ ਨਹੀਂ ਖਰਚਣਗੇ, ਚੀਜ਼ਾਂ ਪਈਆਂ ਰਹਿਣਗੀਆਂ, ਪਈਆਂ ਸਸਤੀਆਂ ਹੋ ਜਾਣਗੀਆਂ, ਮਹਿੰਗਾਈ ਘਟ ਜਾਊਗੀ। ਪਰ ਹੁਣ ਰੌਲਾ ਇਹ ਆ ਵੀ ਖਾਣਾ ਤਾਂ ਲੋਕਾਂ ਨੇ ਹੈਗਾ ਹੀ ਆ ਨਾ, ਖਾਣਾ ਛੱਡ ਨਹੀਂ ਸਕਦੇ, ਤੇ ਜੇ ਖਾਣਾ ਛੱਡ ਨਹੀਂ ਸਕਦੇ ਤੇ ਖਾਣੇ ਦੇ ਉੱਤੇ ਕੱਟ ਨਹੀਂ ਆ, ਤੇ ਖਾਣੇ ਦੇ ਉੱਤੇ ਕੱਟ ਨਹੀਂ ਲੱਗਿਆ ਤੇ ਡਿਮਾਂਡ ਓਨੀ ਆ, ਤੇ ਇਹਦਾ ਮਤਲਬ ਕੀਮਤਾਂ ਖਾਣੇ ਦੇ ਵਿੱਚ ਥੱਲੇ ਨਹੀਂ ਆ ਰਹੀਆਂ। ਇਹੀ ਹਾਲ ਘਰਾਂ ਦਾ ਆ। ਘਰ ਹੋਏ ਤਾਂ ਹੈ ਸਸਤੇ, ਪਰ ਇੰਨੇ ਜ਼ਿਆਦਾ ਨਹੀਂ। ਰਹਿਣਾ ਤੇ ਲੋਕਾਂ ਨੇ ਕਿਤੇ ਹੈ ਹੀ ਆ। ਘਰ ਲੋਕਾਂ ਨੇ ਚਾਹੇ ਕਿਰਾਏ ਤੇ ਲੈਣਾ ਤੇ ਚਾਹੇ ਉੱਦਾਂ, ਦੋਵੇਂ ਤਰੀਕਿਆਂ ਦੇ ਨਾਲ ਉਹਨਾਂ ਨੂੰ ਲੋੜ ਆ, ਤੇ ਨਾ ਕਿਰਾਏ ਘਟ ਰਹੇ ਆ ਤੇ ਨਾ ਕੀਮਤਾਂ ਘਟ ਰਹੀਆਂ। ਤੇ ਇਦਾਂ ਹੀ ਐਨਰਜੀ ਆ, ਜਿਹੜੀ ਗੈਸ ਦੀ ਕੀਮਤ ਆ। ਜੇ ਗੈਸ ਦੀ ਕੀਮਤ ਨਹੀਂ ਘਟੀ ਤੇ ਬਾਕੀਆਂ ਚੀਜ਼ਾਂ ਵੀ ਨਹੀਂ ਘਟਣੀਆਂ। ਸੋ ਹਾਊਸਿੰਗ ਤੇ ਐਨਰਜੀ ਦੋ ਵੱਡੇ ਡਰਾਈਵਰ ਨੇ ਇਸ ਵੇਲੇ ਜਿਹੜੇ ਇਨਫਲੇਸ਼ਨ ਨੂੰ ਉੱਤੇ ਲੈ ਕੇ ਜਾ ਰਹੇ ਆ। ਜਿਹੜੀ ਰੈਂਟ ਕਾਸਟ ਆ, 0.4% ਇਹ ਵੀ ਵੱਧ ਗਈ ਆ ਮਾਰਚ ਦੇ ਵਿੱਚ, ਤੇ 0.7% ਜਿਹੜੀ ਪਹਿਲੇ ਸਾਲ ਦੇ ਮੁਕਾਬਲੇ ਸੀਗੀ। ਐਨਰਜੀ ਪ੍ਰਾਈਸਿਸ 1.1% ਵੱਧ ਗਏ ਮਾਰਚ ਦੇ ਵਿੱਚ, ਥੋੜ੍ਹੇ ਜਿਹੇ ਫਰਵਰੀ ਨਾਲੋਂ ਘੱਟ ਦੱਸੇ ਜਾ ਰਹੇ ਆ। ਕਾਰ ਇੰਸ਼ੋਰੈਂਸ ਇਕੱਲਾ ਹੀ ਬਹੁਤ ਵੱਡਾ ਕੰਟਰੀਬਿਊਟਿੰਗ ਫੈਕਟਰ ਆ ਓਵਰਆਲ ਜਿਹੜਾ ਇਹਨਾਂ ਦੀਆਂ ਪਾਲਿਸੀ ਦੇ ਵਿੱਚ ਵਾਧਾ। ਜਿਹੜੇ ਪਾਲਿਸੀ ਮੇਕਰ ਨੇ ਉਹ ਐਨਾਲਾਈਜ਼ ਕਰ ਰਹੇ ਆ ਕਿ ਇਨਫਲੇਸ਼ਨ ਰਿਪੋਰਟ ਨੂੰ ਜਦੋਂ ਬਹੁਤ ਬਰੀਕੀ ਦੇ ਨਾਲ ਘੋਖਿਆ ਜਾ ਰਿਹਾ ਕਿ ਇਨਫਲੇਸ਼ਨ ਦਾ ਡਿਫਰੈਂਟ ਜਿਹੜੇ ਅਰਥਚਾਰੇ ਦੇ ਵੱਖ-ਵੱਖ ਖੇਤਰਾਂ ਦੇ ਉੱਤੇ ਅਸਰ ਕੀ ਪੈ ਰਿਹਾ। ਜਿਹੜਾ ਫੈਡਰਲ ਰਿਜ਼ਰਵ ਆ, ਨਿਸ਼ਾਨਾ ਇਹਦਾ ਇਹ ਆ ਕਿ ਇਨਫਲੇਸ਼ਨ ਨੂੰ ਅੰਡਰ ਕੰਟਰੋਲ ਰੱਖਣਾ ਹੈ ਇੰਟਰਸਟ ਰੇਟ ਨੂੰ ਵਧਾ ਕੇ। ਪਰ ਇਹ ਸਾਰੇ ਕੁਝ ਦੇ ਵਿੱਚ ਜਿਹੜੇ ਵੱਖਰੇ ਵੱਖਰੇ ਇਕਨੋਮੀ ਦੇ ਪਾਰਟਸ ਨੇ, ਜਿਹੜੀਆਂ ਡਰਾਈਵਿੰਗ ਇਨਫਲੇਸ਼ਨ ਫੋਰਸਸ ਨੇ, ਜਿਹੜੀਆਂ ਇਹਨੂੰ ਇਨਫਲੇਸ਼ਨ ਨੂੰ ਡਰਾਈਵ ਕਰ ਰਹੀਆਂ ਆ, ਉਹਨਾਂ ਦੇ ਉੱਤੇ ਇੰਟਰਸਟ ਰੇਟ ਦਾ ਅਸਰ ਵੱਖਰਾ ਵੱਖਰਾ ਪੈ ਰਿਹਾ। ਜਿਵੇਂ ਸਪਲਾਈ ਚੇਨ ਆ, ਉਹਦੀ ਸਪਲਾਈ ਚੇਨ ਡਿਸਰਪਸ਼ਨ ਆ ਜਿਹੜੀ ਖਰਾਬ ਹੋਈ ਆ ਪਿਛਲੇ ਸਮੇਂ ਦੇ ਵਿੱਚ, ਸਰਕਾਰ ਦੀ ਸਟਿਮੂਲਸ ਆ, ਗਲੋਬਲ ਇਵੈਂਟਸ ਨੇ ਬਹੁਤ ਸਾਰੇ, ਜਿਵੇਂ ਜੀਓਪੋਲੀਟੀਕਲ ਟੈਂਸ਼ਨ ਆ, ਇਹ ਸਾਰੀਆਂ ਹੀ ਪਿਛਲੇ ਸਾਲਾਂ ਦੇ ਵਿੱਚ ਮਹਿੰਗਾਈ ਦੇ ਲਈ ਆਪਣਾ ਆਪਣਾ ਰੋਲ ਪਲੇ ਕਰਦੀਆਂ ਰਹੀਆਂ। ਸੋ ਬੋਰੋਇੰਗ ਕਾਸਟ ਨੂੰ ਵਧਾਉਣ ਦੇ ਬਾਵਜੂਦ ਇਕਨੋਮੀ ਸਲੋ ਹੋਈ ਆ, ਜੌਬ ਗਰੋਥ, ਕੰਜ਼ਿਊਮਰ ਸਪੈਂਡਿੰਗ ਬਹੁਤ ਸਟਰੋਂਗ ਰਹੀ ਆ। ਫੈਡ ਦਾ ਟਾਰਗੇਟ ਆ ਕਿ ਇਨਫਲੇਸ਼ਨ ਨੂੰ 2% ਦੇ ਉੱਤੇ ਰੱਖਣਾ ਹੈ, ਪਰ ਇਸ ਵੇਲੇ 2.5% ਜਿਹੜਾ ਬੇਸ ਆ ਉਹ ਪ੍ਰੈਫਰਡ ਆ ਇਨਫਲੇਸ਼ਨ ਮੈਜਰਸ ਦੇ ਲਈ। ਜੇ ਮਹਿੰਗਾਈ ਜ਼ਿਆਦਾ ਆ, 3, 4, 5, ਕਿਸੇ ਵੇਲੇ 11 ਦੇ ਉੱਤੇ ਵੀ ਰਹੀ ਆ, ਇਹਦਾ ਮਤਲਬ ਇਹ ਹੁੰਦਾ ਕਿ ਮਾਰਕੀਟ ਦੇ ਵਿੱਚ ਚੀਜ਼ਾਂ ਹੈ ਨਹੀਂ, ਲੋਕਾਂ ਕੋਲੇ ਪੈਸਾ ਬਹੁਤ ਆ ਲੈਣ ਦੇ ਲਈ, ਤੇ ਕੁਦਰਤੀ ਆ ਚੀਜ਼ਾਂ ਜਿਹੜੀਆਂ ਉਸ ਵੇਲੇ ਜਿਹੜੀ ਇਨਫਲੇਸ਼ਨ ਆ ਉਹ ਜਿਹੜੀ ਉੱਤੇ ਨੂੰ ਜਾਣਾ ਸ਼ੁਰੂ ਹੋ ਜਾਂਦੀ ਆ। ਜਦੋਂ ਇਨਫਲੇਸ਼ਨ ਥੱਲੇ ਆਉਂਦੀ ਆ, ਇਹਦਾ ਮਤਲਬ ਇਹ ਆ ਕਿ ਮਾਰਕੀਟ ਦੇ ਵਿੱਚ ਚੀਜ਼ਾਂ ਹੈਗੀਆਂ ਆ, ਖਰੀਦਣ ਵਾਲੇ ਹੈ ਨਹੀਂ। ਮਤਲਬ ਸਪਲਾਈ ਜ਼ਿਆਦਾ ਆ ਪਿੱਛੋਂ, ਮੂਹਰੇ ਖਰੀਦਣ ਵਾਲੇ ਹੈ ਨਹੀਂ ਜਾਂ ਖਰੀਦਣ ਵਾਲਿਆਂ ਕੋਲੇ ਪੈਸੇ ਹੈ ਨਹੀਂ, ਜਿਸ ਕਰਕੇ ਉਹ ਖਰੀਦ ਨਹੀਂ ਰਹੇ। ਜਿਹਦਾ ਮਤਲਬ ਇਹ ਆ ਕਿ ਉਸ ਵੇਲੇ ਫਿਰ ਮਹਿੰਗਾਈ ਜਿਹੜੀ ਆ ਥੱਲੇ ਨੂੰ ਆਉਣੀ ਸ਼ੁਰੂ ਹੋ ਜਾਂਦੀ ਆ। 2 ਦੇ ਉੱਤੇ ਇਹਨਾਂ ਦਾ ਟਾਰਗੇਟ ਹੁੰਦਾ। ਜੇ ਅਸੀਂ ਕਹਿੰਦੇ ਹਾਂ ਕਿ ਇਨਫਲੇਸ਼ਨ 2 ਦੇ ਨੇੜੇ ਤੇੜੇ, ਇਹਦਾ ਮਤਲਬ ਇਹ ਹੁੰਦਾ ਕਿ ਜਿੰਨੀ ਕੁ ਮਾਰਕੀਟ ਦੇ ਵਿੱਚ ਚੀਜ਼ਾਂ ਦੀ ਲੋੜ ਆ, ਜਿੰਨੀ ਕੁ ਡਿਮਾਂਡ ਆ, ਓਨੀ ਕੁ ਪਿੱਛੋਂ ਸਪਲਾਈ ਆ, ਚੀਜ਼ਾਂ ਆਉਂਦੀਆਂ ਜਾਈ ਜਾਂਦੀਆਂ, ਬੈਲੈਂਸ ਬਣਿਆ ਰਹਿੰਦਾ। ਤੇ ਫੈਡਰਲ ਰਿਜ਼ਰਵ ਦਾ ਟਾਰਗੇਟ ਵੀ ਇਹੀ ਆ। ਪਰ ਇਸ ਵੇਲੇ ਥੋੜ੍ਹਾ ਜਿਹਾ ਮਹਿੰਗਾਈ ਦੀ ਦਰ ਦੇ ਵਿੱਚ ਫਰਵਰੀ ਮਾਰਚ ਦੇ ਵਿੱਚ ਹੋਇਆ ਵਾਧਾ ਲੋਕਾਂ ਨੂੰ ਫਿਕਰ ਦੇ ਵਿੱਚ ਪਾ ਰਿਹਾ ਵੀ ਅਸੀਂ ਤੇ ਉਡੀਕ ਕਰ ਰਹੇ ਹਾਂ ਇੰਟਰਸਟ ਰੇਟ ਲੱਗਣੇ ਹਟਣੇ ਘਟਣੇ ਕਦੋਂ ਆ। ਇਹ ਘਟਣ ਦੀ ਆਸ ਜਿਹੜੀ ਥੋੜ੍ਹੀ ਜਿਹੀ ਮੱਧਮ ਹੋ ਰਹੀ ਹੈ ਜਾਂ ਡਿਲੇ ਹੋ ਰਹੀ ਹੈ। ਅਗਲੀ ਗੱਲਬਾਤ ਦੋਸਤੋ ਇੱਕ ਬਿਮਾਰੀ ਬਾਰੇ ਆ, ਪੌਟਸ, POTS, ਇੱਕ ਨਵੀਂ ਕੋਈ ਹੈਲਥ ਕੰਡੀਸ਼ਨ ਆ, ਬੜੀ ਮਿਸਟੀਰੀਅਸ ਜਿਹੀ ਕੰਡੀਸ਼ਨ ਆ, ਰਹੱਸਮਈ ਇੱਕ ਬਿਮਾਰੀ ਆ ਕਿ ਬੰਦੇ ਦਾ ਜਿਹੜਾ ਦਿਲ ਦੀ ਧੜਕਣ ਆ ਉਹ ਵੱਧ ਜਾਂਦੀ ਹੈ ਔਰ ਵੱਧ ਬਹੁਤ ਬੁਰੀ ਤਰ੍ਹਾਂ ਜਾਂਦੀ ਹੈ। ਜਦੋਂ ਕੋਈ ਪੋਜੀਸ਼ਨ ਚੇਂਜ ਕਰਦੇ ਆ, ਮੰਨ ਲਓ ਕੁਛ ਵੀ ਹਿਲਦੇ ਜੁਲਦੇ ਆ, ਤੇ ਜਿਹੜੇ ਸਿੰਪਟਮ ਜਿਵੇਂ ਲਾਈਟ ਹੈਡਡਨੈਸ, ਫੇਂਟ ਹੋ ਜਾਣਾ, ਬੰਦੇ ਦਾ ਬੇਹੋਸ਼ ਹੋ ਜਾਣਾ, ਇਹ ਸਾਰਾ ਕੁਝ ਉਹਦੇ ਨਾਲ ਜੁੜਦਾ। ਕਈ ਥਾਵਾਂ ਦੇ ਉੱਤੇ ਇਹ ਕੁਛ ਜਿਹੜੇ ਹੈਗੇ ਆ ਉਹਨਾਂ ਨੂੰ ਵਿਜ਼ਨ ਲਾਸ ਹੋ ਜਾਂਦਾ, ਦਿਸਦਾ ਹੀ ਨਹੀਂ ਵੀ ਕੀ ਹੈ ਮੂਹਰੇ। ਉਹਨਾਂ ਨੂੰ ਫਿਰ ਕਿਹਾ ਜਾ ਰਿਹਾ ਕਿ ਇਹਨਾਂ ਨੂੰ ਇੱਕ ਪੌਟਸ ਨਾਂ ਦੀ ਬਿਮਾਰੀ ਹੋਈ ਆ, ਡਾਇਗਨੋਜ਼ ਕੀਤਾ ਗਿਆ। ਪੌਟਸ ਦੇ ਕੇਸ ਪਿਛਲੇ ਸਮੇਂ ਦੇ ਵਿੱਚ ਵਧੇ ਆ ਜਦੋਂ ਦਾ ਕੋਵਿਡ-19 ਹੋ ਕੇ ਗਿਆ। ਇਹਦੇ ਨਾਲ ਜਿਨ੍ਹਾਂ ਲੋਕਾਂ ਨੂੰ ਕੋਵਿਡ-19 ਹੋਇਆ ਸੀ, ਉਹਨਾਂ ਦੇ ਵਿੱਚ 2% ਤੋਂ ਲੈ ਕੇ 14% ਲੋਕਾਂ ਨੂੰ ਇਸ ਚੀਜ਼ ਦਾ ਅਸਰ ਦੇਖਣ ਨੂੰ ਮਿਲ ਰਿਹਾ।
ਜਿਹੜੇ ਯੰਗ ਨੇ, ਜਿਹੜੇ ਈਵਨ ਫਿਟ ਐਥਲੀਟ ਨੇ ਜਾਂ ਖਾਸ ਤੌਰ ਤੇ ਜਿਹੜੀਆਂ ਔਰਤਾਂ ਨੇ, ਪਰ ਇਹਦਾ ਐਗਜ਼ੈਕਟ ਕਾਜ਼ ਅਨਨੋਨ ਆ, ਪਤਾ ਨਹੀਂ ਕੀ ਇਹਦਾ ਕਾਰਨ ਆ ਤੇ ਕਿਉਂ ਇਹ ਹੋ ਰਿਹਾ ਆ। ਡਾਕਟਰ ਜਿਹੜੇ ਨੇ ਉਹ ਸਪੈਕੂਲੇਟ ਕਰ ਰਹੇ ਆ ਕਿ ਕਈ ਫੈਕਟਰ ਜਿਵੇਂ inflammation, viral infection, physical stress, ਸਾਰਾ ਕੁਝ ਇਹਦੇ ਵਿੱਚ ਜ਼ਿੰਮੇਵਾਰ ਆ। ਕੁਝ ਐਥਲੀਟ ਉਹਨਾਂ ਦੇ ਵਿੱਚ ਪੌਟਸ ਡਿਵੈਲਪ ਹੋਏ ਆ ਜਦੋਂ ਉਹਨਾਂ ਨੂੰ ਜਿਹੜੇ ਮਾਇਓਕਾਰਡਾਈਟਿਸ, ਜਿਹੜੀ ਹਾਰਟ ਕੰਡੀਸ਼ਨ ਜਿੱਦਾਂ ਕੋਵਿਡ-19 ਤੋਂ ਬਾਅਦ ਹੁੰਦੀ ਹੈ ਕਈ ਕੇਸਿਸ ਦੇ ਵਿੱਚ, ਉਹਨਾਂ ਦੇ ਹਾਰਟ ਟਿਸ਼ੂ ਦੇ ਨਾਲ ਰਿਲੇਟਡ ਸਾਹਮਣੇ ਆਈ ਹੈ। ਰਿਸਰਚਰਸ ਇਸ ਗੱਲ ਨੂੰ ਨੋਟਿਸ ਕਰ ਰਹੀਆਂ ਕਿ ਕਈ ਪੌਟਸ ਦੇ ਜਿਹੜੇ ਪੇਸ਼ੈਂਟ ਨੇ, ਉਹਨਾਂ ਨੂੰ ਜਿਹੜੀ ਹਾਈਪਰ ਮੋਬਿਲਿਟੀ ਉਹਨਾਂ ਦੇ ਜੁਆਇੰਟਸ ਦੇ ਵਿੱਚ ਤੇ ਬਾਅਦ ਦੇ ਵਿੱਚ ਜਿਹੜੀ ਉਹਨਾਂ ਦੀ ਬਲੱਡ ਫਲੋ, ਹਾਰਟ ਰੇਟ, ਸਾਰੇ ਦੇ ਉੱਤੇ ਅਸਰ ਪੈ ਰਿਹਾ। ਐਥਲੀਟ ਜਿਹੜੇ ਪੌਟਸ ਦੇ ਨਾਲ ਨੇ, ਉਹਨਾਂ ਨੂੰ ਸਿੰਪਟਮ ਜਿਵੇਂ ਲਾਈਟ ਹੈਡਡਨੈਸ, ਥਕਾਵਟ, ਇਸੇ ਤਰ੍ਹਾਂ ਹੀ ਬਹੁਤ ਜ਼ਿਆਦਾ ਦਿਲ ਦੀ ਧੜਕਣ ਦਾ ਤੇਜ਼ ਹੋਣਾ, ਖਾਸ ਕਰ ਜਦੋਂ ਉਹ ਸਰੀਰ ਦਾ ਕੋਈ ਕੰਮ ਕਰਦੇ ਆ ਉਸ ਵੇਲੇ। ਇਹਦੀ ਜਿਹੜੀ ਟਰੀਟਮੈਂਟ ਆ, ਟਿਪੀਕਲੀ ਉਹਦੇ ਵਿੱਚ ਫਿਜ਼ੀਕਲ ਥੈਰੇਪੀ ਆ, ਮੈਡੀਕੇਸ਼ਨ ਆ ਤੇ ਲਾਈਫ ਸਟਾਈਲ ਚੇਂਜ ਦੱਸਿਆ ਜਾ ਰਿਹਾ ਆ, ਜਿਵੇਂ ਸਾਲਟ ਜ਼ਿਆਦਾ ਤੇ ਫਲੂਇਡ ਦੀ ਇਨਟੇਕ ਜ਼ਿਆਦਾ ਕਰਨੀ। ਹੁਣ ਕਾਰਨ ਕੀ ਹੈ ਇਹਦਾ, ਕਿਉਂ ਹੁੰਦੀ ਹੈ, ਇਹਦੇ ਬਾਰੇ ਪਤਾ ਨਹੀਂ ਲੱਗਿਆ। ਇਹਨੂੰ ਮੈਨੇਜ ਕੀਤਾ ਜਾ ਸਕਦਾ ਔਰ ਬਹੁਤ ਔਖਾ ਆ ਇਹਨੂੰ ਮੈਨੇਜ ਕਰਨਾ ਮੈਡੀਕਲ ਕੇਅਰ, ਲਾਈਫ ਸਟਾਈਲ ਐਡਜਸਟਮੈਂਟ ਦੇ ਵਿੱਚ, ਕਿ ਤੁਸੀਂ ਬਿਲਕੁਲ ਚੰਗੇ ਭਲੇ ਐਥਲੀਟ ਆ, ਕੋਈ ਰੌਲਾ ਰੱਪਾ ਨਹੀਂ, ਉਹਨੂੰ ਕੁਛ ਨਾ ਕੁਛ ਇਦਾਂ ਦੀ ਗੱਲਬਾਤ ਜਿਹੜੀ ਹੋ ਜਾਣੀ ਹੈ, ਆਪਣੇ ਆਪ ਦੇ ਵਿੱਚ ਚਿੰਤਾ ਵਾਲੀ ਗੱਲ ਆ। ਸੋ ਜਿਹੜੇ ਬਹੁਤ ਸਾਰੇ ਪੇਸ਼ੈਂਟ ਨੇ ਉਹ ਇਹਨੂੰ ਮਿਸਅੰਡਰਸਟੂਡ ਕਰ ਜਾਂਦੇ ਆ ਤੇ ਇਹਦੇ ਇੰਪੈਕਟ ਨੂੰ ਸਮਝਦੇ ਨਹੀਂ ਕਿ ਉਹਨਾਂ ਦੀ ਲਾਈਫ ਦੇ ਉੱਤੇ ਕਿਸ ਤਰ੍ਹਾਂ ਦਾ ਜਾਣਾ ਜਿਹੜੀ ਇਹਦਾ ਅਸਰ ਪੈ ਰਿਹਾ ਆ। ਸੋ ਇਸ ਚੀਜ਼ ਨੂੰ ਵੀ ਸਮਝਣ ਦੀ ਲੋੜ ਆ। ਇੱਕ ਨਵੀਂ ਕੰਡੀਸ਼ਨ ਜਿਹੜੀ ਕੁਝ ਵੀ ਕਰ ਸਕਦੀ ਆ ਤੁਹਾਨੂੰ, ਜਿਹਦੇ ਬਾਰੇ ਪਤਾ ਨਹੀਂ ਹੈ। ਪੌਟਸ ਜਿਹਦਾ ਨਾਂ ਦੱਸਿਆ ਜਾ ਰਿਹਾ ਤੇ ਇਹ ਦੱਸਿਆ ਜਾ ਰਿਹਾ ਕਿ ਪਿਛਲੇ ਸਮੇਂ ਦੇ ਵਿੱਚ ਜਿਹੜੀ ਪਹਿਲੀ 150 ਜਿਹੜੀ ਇਹਨੂੰ ਜਿਹੜੇ ਇਹਦੇ ਸਿੰਡਰਮ ਹੈਗੇ ਆ, ਕਰੋਨਾ ਵਾਇਰਸ ਪੈਂਡੈਮਿਕ ਤੋਂ ਬਾਅਦ 2020 ਤੋਂ ਪਹਿਲਾਂ 1 ਮਿਲੀਅਨ ਤੋਂ ਲੈ ਕੇ 3 ਮਿਲੀਅਨ ਲੋਕ ਪੌਟਸ ਤੋਂ ਸਫਰ ਕਰਦੇ ਸੀ America ਦੇ ਵਿੱਚ। ਇੱਕ ਰਿਸਰਚਰਸ ਦਾ ਐਸਟੀਮੇਟ ਆ। ਜਿਹੜੇ ਇਹਦੇ ਵਿੱਚ ਮਤਲਬ ਕੰਡੀਸ਼ਨਸ ਜਿਹੜੀਆਂ ਉਹਨੂੰ ਸਮਝਣਾ ਬਹੁਤ ਜ਼ਿਆਦਾ ਔਖਾ ਸੀ। ਜਿਹੜੇ ਇੱਕਦਮ ਸਟ੍ਰਾਈਕ ਕਰਦੇ ਆ ਇਹਦੇ ਸਿੰਪਟਮ, ਇੱਕ ਚੰਗਾ ਭਲਾ ਹੈਲਥੀ ਪਰਸਨ ਜਿਹੜਾ ਆ, ਉਹਨੂੰ ਕੋਈ ਨਾ ਕੋਈ ਇਦਾਂ ਦੀ ਗੱਲਬਾਤ ਹੋ ਜਾਂਦੀ ਵੀ ਜਾਂ ਤੇ ਉਹਨੂੰ ਦਿਖਣਾ ਬੰਦ ਹੋ ਜਾਂਦਾ, ਜਾਂ ਉਹਦੇ ਜੋੜਾਂ ਦੇ ਵਿੱਚ ਕੋਈ ਗੱਲਬਾਤ ਹੋ ਜਾਂਦੀ ਆ, ਜਾਂ ਉਹਦਾ ਜਿਹੜਾ ਕੋਈ ਆਰਥੋ ਨਾਲ ਸੰਬੰਧਿਤ ਕੋਈ ਉਹਨੂੰ ਸਮੱਸਿਆ ਆ ਜਾਂਦੀ ਆ। ਉਹਦੇ ਵਿੱਚ ਇਹ ਸਮੱਸਿਆ ਜਿਹੜੀ ਆ ਬਹੁਤ ਜ਼ਿਆਦਾ ਆ ਰਹੀ ਆ ਤੇ ਨਿਊਰੋਲੋਜੀਕਲ ਡਿਸਆਰਡਰਸ ਹੋ ਰਹੇ ਆ ਇਹਦੇ ਵਿੱਚ। ਸੋ ਕਾਰਨ ਹਜੇ ਤੱਕ ਪਤਾ ਨਹੀਂ ਲੱਗਾ, ਪਰ ਇੱਕ ਜਿਹੜੀ ਵੱਡੀ ਸਮੱਸਿਆ ਜਿਹੜੀ ਇਸ ਵੇਲੇ America ਦੇ ਵਿੱਚ ਇੱਕ ਲੋਕਾਂ ਦੇ ਲਈ ਸਿਰਦਰਦੀ ਬਣੀ ਹੈ, ਕਿਉਂਕਿ ਇਹਦੇ ਬਾਰੇ ਬਹੁਤ ਜ਼ਿਆਦਾ ਪਤਾ ਨਹੀਂ ਹੈ, ਬਹੁਤ ਜ਼ਿਆਦਾ ਰਿਸਰਚ ਨਹੀਂ ਹੈ। ਯੂਨੀਵਰਸਿਟੀ ਆਫ ਐਲਬਾਮਾ ਦੇ ਵਿੱਚ ਇਹਦੇ ਉੱਤੇ ਗੱਲਬਾਤ ਹੋ ਰਹੀ ਹੈ, ਰਿਸਰਚ ਹੋ ਰਹੀ ਹੈ, ਦੂਜੀਆਂ ਥਾਵਾਂ ਦੇ ਉੱਤੇ ਇਹਦੇ ਉੱਤੇ ਗੱਲਬਾਤ ਹੋ ਰਹੀ ਹੈ, ਪਰ ਅਜੇ ਇਹਨੂੰ ਪੂਰੀ ਤਰ੍ਹਾਂ ਸਮਝਿਆ ਨਹੀਂ ਜਾ ਰਿਹਾ, ਕਿਉਂਕਿ ਜਿਹੜੇ ਚੰਗੇ ਭਲੇ ਲੋਕ ਨੇ, ਐਥਲੀਟ ਨੇ, ਜਿਨ੍ਹਾਂ ਨੂੰ ਸਮਝਿਆ ਜਾਂਦਾ ਕਿ ਆਮ ਬੰਦੇ ਨਾਲੋਂ ਜ਼ਿਆਦਾ ਇਹ ਫਿੱਟ ਹੁੰਦੇ ਆ ਜਾਂ ਨਾਰਮਲ ਹੁੰਦੇ ਆ, ਉਹਨਾਂ ਦੇ ਵਿੱਚ ਵੀ ਇਹ ਬਿਮਾਰੀ ਕਾਫੀ ਜ਼ਿਆਦਾ ਇਸ ਵੇਲੇ ਦੇਖਣ ਨੂੰ ਜਿਹੜੀ ਮਿਲ ਰਹੀ ਹੈ। ਕਾਰਨ ਇਹਦਾ ਹਜੇ ਤੱਕ ਸਪਸ਼ਟ ਨਹੀਂ ਹੋਇਆ, ਪਰ ਜਿਹੜੀ ਇਹਦੇ ਉੱਤੇ ਗੱਲਬਾਤ ਚੱਲ ਰਹੀ ਹੈ ਵੀ ਇਹਦਾ ਘੱਟੋ ਘੱਟ ਸਾਨੂੰ ਜੇ ਕਾਰਨ ਪਤਾ ਲੱਗਦਾ ਤੇ ਇਹਨੂੰ ਟਰੀਟ ਕਿਹੜੇ ਤਰੀਕੇ ਦੇ ਨਾਲ ਕੀਤਾ ਜਾ ਸਕਦਾ ਤਾਂ ਕਿ ਲੋਕਾਂ ਨੂੰ ਇਹਦੇ ਤੋਂ ਅਵੇਅਰ ਕੀਤਾ ਜਾ ਸਕੇ। ਅਗਲੀ ਦੋਸਤੋ ਗੱਲਬਾਤ ਜਿਹੜਾ ਬਾਲਟੀਮੋਰ ਉੱਥੇ ਬ੍ਰਿਜ ਦੇ ਵਿੱਚ, ਕੀ ਬ੍ਰਿਜ ਦੇ ਵਿੱਚ ਜਿਹੜਾ ਸ਼ਿਪ ਲੱਗਿਆ ਸੀ ਤੇ ਉਹ ਡਿੱਗ ਪਿਆ ਸੀ, ਉਹਦੇ ਬਾਰੇ ਦੇ ਵਿੱਚ ਹੈ। ਕਾਰਗੋ ਸ਼ਿਪ ਜਿਹਦੀ ਪਾਵਰ ਚਲੇ ਗਈ ਸੀ ਤੇ ਉਹ ਬਾਲਟੀਮੋਰ ਬ੍ਰਿਜ ਦੇ ਉੱਤੇ ਸਟਕ ਹੋ ਗਿਆ ਸੀ, ਪਿਛਲੇ ਮਹੀਨੇ ਦੀ ਗੱਲਬਾਤ ਆ। ਉਹਦੀ ਹੁਣ ਇਨਵੈਸਟੀਗੇਸ਼ਨ ਚੱਲ ਰਹੀ ਵੀ ਜੇ ਪਾਵਰ ਚਲੇ ਗਈ ਤੇ ਉਹ ਕਿਉਂ ਗਈ ਸੀ। ਖਾਸ ਤੌਰ ਦੇ ਉੱਤੇ ਇਸ ਗੱਲ ਦੇ ਉੱਤੇ ਫੋਕਸ ਕੀਤਾ ਜਾ ਰਿਹਾ ਕਿ ਜਿਹੜਾ ਇੱਕ ਇੰਜਨ ਦਾ ਇਕਵਿਪਮੈਂਟ ਆ, ਨੈਸ਼ਨਲ ਟਰਾਂਸਪੋਰਟੇਸ਼ਨ ਸੇਫਟੀ ਬੋਰਡ ਨੇ ਅੱਜ ਇਹਦੇ ਉੱਤੇ ਗੱਲਬਾਤ ਕੀਤੀ ਹੈ। ਹੰਡਾਈ ਜਿਹੜਾ ਇਕਵਿਪਮੈਂਟ ਦਾ ਮੈਨੂਫੈਕਚਰਰ ਆ, ਹੰਡਾਈ ਕੰਪਨੀ ਨੇ ਉਹ ਜਿਹੜਾ ਅੰਦਰ ਉਹਦੇ ਇਕਵਿਪਮੈਂਟ ਆ ਸਾਰਾ ਉਹ ਬਣਾਇਆ ਆ। ਉਹਨਾਂ ਨੇ ਆਪਣੇ EMPLOYEE ਭੇਜੇ ਆ ਇਸ ਡੈਲੀ ਸ਼ਿਪ ਦੇ ਲਈ ਤਾਂ ਕਿ ਜਿਹੜਾ ਡਾਟਾ ਆ ਉਹਦੇ ਵਿੱਚ ਇਲੈਕਟ੍ਰਿਕ ਪਾਵਰ ਸਿਸਟਮ ਦੇ ਵਿੱਚ ਉਹਨੂੰ ਡਾਊਨਲੋਡ ਕੀਤਾ ਜਾ ਸਕੇ ਤੇ ਜਿਹੜੇ ਸਰਕਟ ਬ੍ਰੇਕਰ ਆ ਉਹਨਾਂ ਦੇ ਉੱਤੇ ਦੇਖਿਆ ਜਾ ਸਕੇ। ਇਹ ਜਾਣਕਾਰੀ ਹੁਣ ਮਿਲੀ ਹੈ। ਉਹ ਕਹਿੰਦੇ ਅਸੀਂ ਖਾਸ ਤੌਰ ਤੇ ਇੱਥੇ ਫੋਕਸ ਕਰ ਰਹੇ ਹਾਂ ਜਾਂ ਇਨਵੈਸਟੀਗੇਸ਼ਨ ਸਾਡੀ ਇਸ ਥਾਂ ਦੇ ਉੱਤੇ ਚੱਲ ਰਹੀ ਹੈ, ਭਾਵੇਂ ਪ੍ਰੀਲਿਮਿਨਰੀ ਹੈ ਪਰ ਫਿਰ ਵੀ ਉਹ ਉਹਦੀ ਡਿਟੇਲਡ ਸਟੱਡੀ ਕਰਨ ਦਾ ਯਤਨ ਕਰ ਰਹੇ ਆ। ਉਹ ਕਹਿੰਦੇ ਵੱਖਰੇ ਵੱਖਰੇ ਰਸਤੇ ਹੋਣਗੇ ਇਹਦੇ ਉੱਤੇ ਜਾਣ ਦੇ ਇਸ ਇਨਵੈਸਟੀਗੇਸ਼ਨ ਦੇ ਵਿੱਚ, ਪਰ ਅਸਲ ਦੇ ਵਿੱਚ ਲੱਭਣ ਦੀ ਕੋਸ਼ਿਸ਼ ਇਹ ਹੰਡਿਆਈ ਜਿਹੜੀ ਆ ਕਰ ਰਹੀ ਆ। ਹੰਡਿਆਈ America ਦੇ ਵਿੱਚ ਆਏ ਆ ਇਸ ਹਫਤੇ, ਉਹਨਾਂ ਦੇ ਐਕਸਪਰਟ ਜਿਹੜੇ ਆ ਸਰਕਟ ਬ੍ਰੇਕਰਸ ਦੇ ਉੱਤੇ ਦੇਖ ਰਹੇ ਆ ਤੇ ਜਿਹੜੀ ਇਸ ਚੀਜ਼ ਦੇ ਵਿੱਚ ਹੁਣ ਅੱਗੇ ਜਿਹੜੀ ਜਾਂਚ ਕੀਤੀ ਜਾ ਰਹੀ ਆ। ਕੰਪਨੀ ਨੇ ਇਮੀਡੀਏਟਲੀ ਕੋਈ ਰਿਸਪੌਂਡ ਨਹੀਂ ਕੀਤਾ, ਪਰ ਜਿਹੜਾ ਸਿਸਟਮ ਦਾ ਡਾਟਾ ਆ ਉਹਨੂੰ ਦੇਖਿਆ ਜਾ ਰਿਹਾ ਤੇ ਉਹਦੇ ਵਿੱਚੋਂ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀਆਂ ਕੁਝ ਹੋਰ ਗੱਲਾਂ ਆ ਉਹ ਸਾਹਮਣੇ ਆਉਣਗੀਆਂ, ਕਿਉਂਕਿ ਇਹਦਾ ਅਸਲ ਦੇ ਵਿੱਚ ਕਾਰਨ ਲੱਭਣਾ ਬਹੁਤ ਜ਼ਰੂਰੀ ਆ ਤਾਂ ਕਿ ਇਹਨੂੰ ਜਿਹੜਾ ਆ ਅੱਗੇ ਜਾ ਕੇ ਕੋਈ ਹੋਰ ਥਾਂ ਦੇ ਉੱਤੇ ਇਦਾਂ ਦੀ ਸਮੱਸਿਆ ਨਾ ਆਵੇ, ਕਿਉਂਕਿ ਜਦੋਂ ਦਾ ਇਸ ਪੁਲ ਦੇ ਵਿੱਚ ਜਹਾਜ਼ ਵੱਜਿਆ ਤੇ ਪੁਲ ਟੁੱਟਿਆ, ਲਗਭਗ ਸਾਰੇ America ਦੇ ਵਿੱਚ ਹੀ ਜਿਹੜੀ ਇਹ ਚਰਚਾ ਚੱਲ ਰਹੀ ਵੀ ਕਿਹੜੇ ਕਿਹੜੇ ਪੁਲ ਸੇਫ ਨੇ ਤੇ ਕਿੱਥੇ ਕਿੱਥੇ ਕੀ ਕੀ ਕੁਛ ਜਿਹੜਾ ਹੋ ਸਕਦਾ ਆ।
ਅਗਲੀ ਗੱਲਬਾਤ ਦੋਸਤੋ, America ਦੇ ਲੋਕਾਂ ਦੇ ਵਿੱਚ ਕਿਸ ਕਿਸਮ ਦੇ ਲੋਕ ਨੇ ਤੇ ਕਿਹੜੇ ਲੋਕਾਂ ਦਾ ਜਨਮ ਬਾਹਰ ਹੋਇਆ ਤੇ ਉਹ ਜ਼ਿਆਦਾ ਕਿੱਥੇ ਰਹਿੰਦੇ ਆ। ਅੱਧ ਤੋਂ ਜ਼ਿਆਦਾ ਲੋਕ ਜਿਹੜੇ America ਤੋਂ ਬਿਨਾਂ ਕਿਸੇ ਹੋਰ ਦੇਸ਼ ਦੇ ਵਿੱਚ ਜਿਨ੍ਹਾਂ ਦਾ ਜਨਮ ਹੋਇਆ, ਉਹ America ਦੇ ਵਿੱਚ ਰਹਿੰਦੇ ਆ ਤੇ ਖਾਸ ਤੌਰ ਦੇ ਉੱਤੇ ਚਾਰ ਸਟੇਟਾਂ ਦੇ ਵਿੱਚ ਉਹ ਜਿਹੜੇ ਕੰਸਨਟਰੇਟਡ ਕਹੇ ਜਾ ਸਕਦੇ। ਨੰਬਰ 1 ਕੈਲੀਫੋਰਨੀਆ, ਟੈਕਸਸ, ਫਲੋਰੀਡਾ ਤੇ ਨਿਊਯਾਰਕ। ਇਹਨਾਂ ਚਾਰਾਂ ਸਟੇਟਾਂ ਦੇ ਵਿੱਚ ਅੱਧੇ ਤੋਂ ਜ਼ਿਆਦਾ ਮਾਈਗ੍ਰੈਂਟ ਰਹਿੰਦੇ ਆ, ਮਤਲਬ ਜਿਨ੍ਹਾਂ ਦਾ ਜਨਮ America ਤੋਂ ਬਾਹਰ ਹੋਇਆ। ਜਿਹੜੇ foreign ਆਪਣੇ ਬੋਰਨ ਇਹ ਰੈਜ਼ੀਡੈਂਟਸ ਨੇ America ਦੇ ਵਿੱਚ, ਇਹਨਾਂ ਦੀ ਗਿਣਤੀ ਤੇ ਇਹਨਾਂ ਦੀ ਉਮਰ ਵੀ ਇਸ ਵੇਲੇ ਵੱਧਦੀ ਜਾ ਰਹੀ ਹੈ। ਇਹ ਜ਼ਿਆਦਾ ਐਜੂਕੇਟ ਵੀ ਹੋ ਰਹੀ ਹੈ ਪਿਛਲੇ 10-12 ਸਾਲਾਂ ਦੇ ਵਿੱਚ ਵਿੱਚ। ਨਵੀਂ ਰਿਪੋਰਟ America US census bureau ਦੀ ਸਾਹਮਣੇ ਆਈ ਹੈ। 2022 ਦੇ ਵਿੱਚ 46.2 ਮਿਲੀਅਨ foreign ਬੋਰਨ ਜਿਹੜੇ ਲੋਕ ਸੀਗੇ ਇੱਥੇ US ਦੇ ਵਿੱਚ, ਮਤਲਬ 46.2, ਜਿਹੜੇ ਕਿ ਨੀਅਰਲੀ 14% ਆ ਟੋਟਲ ਪੋਪੂਲੇਸ਼ਨ ਦਾ। ਲਗਭਗ ਹਰ ਸਟੇਟ ਦੇ ਵਿੱਚ ਇਸ ਗਿਣਤੀ ਦੇ ਵਿੱਚ ਵਾਧਾ ਹੋਇਆ ਹੈ ਜਿਹੜੇ foreign ਬੋਰਨ ਪਾਪੂਲੇਸ਼ਨ ਆ ਪਿਛਲੇ 10-12 ਸਾਲਾਂ ਦੇ ਵਿੱਚ। California, New Jersey, New York, Florida, ਇਹਨਾਂ ਦੇ ਵਿੱਚ 20% ਤੋਂ ਜ਼ਿਆਦਾ ਪੋਪੂਲੇਸ਼ਨ ਜਿਹੜੀ ਆ ਉਹ foreign ਬੋਰਨ ਇੰਡੀਵਿਜੂਅਲ ਦੀ ਦੱਸੀ ਜਾ ਰਹੀ ਹੈ। ਵੈਸਟ ਵਰਜੀਨੀਆ ਦੇ ਵਿੱਚ ਲੋਐਸਟ ਪਰਸੈਂਟੇਜ ਆ foreign ਬੋਰਨ ਦੀ, ਉੱਥੇ 1.8% ਆ। Foreign ਬੋਰਨ ਲੋਕ ਜਿਹੜੇ America ਦੇ ਵਿੱਚ ਨੇ, ਆਮ ਤੌਰ ਦੇ ਉੱਤੇ ਇਹ ਲੈਟਿਨ America ਤੋਂ ਆਉਂਦੇ ਆ। ਜਿਹੜਾ ਨੰਬਰ ਆ ਉਹ ਕਿਸੇ ਵੀ ਇਹਨਾਂ ਕੰਟਰੀਜ਼ ਦਾ ਵੱਖਰਾ ਹੋ ਸਕਦਾ ਆ। ਜਿਹੜੇ ਮੈਕਸੀਕੋ ਤੋਂ ਆ ਰਹੇ ਲੋਕ ਨੇ, ਉਹਨਾਂ ਦੀ ਗਿਣਤੀ ਦੇ ਵਿੱਚ ਵੀ ਕਮੀ ਆਈ ਆ, ਪਰ ਜਿਹੜੇ ਲੋਕ ਸਾਊਥ America ਤੋਂ ਜਾਂ ਸੈਂਟਰਲ America ਤੋਂ ਇੱਥੇ ਆ ਰਹੇ ਆ, ਉਹਨਾਂ ਦੀ ਗਿਣਤੀ ਦੇ ਵਿੱਚ ਪਿਛਲੇ ਸਮੇਂ ਦੇ ਵਿੱਚ ਵਾਧਾ ਹੋਇਆ। ਜਿਹੜੀ ਜਨਸੰਖਿਆ ਆ foreign ਬੋਰਨ ਪਾਪੂਲੇਸ਼ਨ ਏਸ਼ੀਆ ਤੋਂ, ਉਹਨਾਂ ਦੇ ਵਿੱਚ ਥੋੜ੍ਹੀ ਜਿਹੀ ਕਮੀ ਆਈ ਆ ਤੇ ਜਿਹੜੀ ਅਫਰੀਕਾ ਤੋਂ ਜਿਹੜੀ ਗਿਣਤੀ ਆ ਉਹ ਥੋੜ੍ਹੀ ਜਿਹੀ ਉੱਤੇ ਨੂੰ ਗਈ ਆ। ਇਮੀਗ੍ਰੇਸ਼ਨ ਇਸ ਵੇਲੇ ਬਹੁਤ ਵੱਡਾ ਮਸਲਾ ਹੈ 2024 ਦੀ ਜਿਹੜੀ ਪ੍ਰੈਜ਼ੀਡੈਂਸ਼ੀਅਲ ਰੇਸ ਦੇ ਵਿੱਚ, ਸਪੈਸ਼ਲੀ ਜਿਹੜੀ ਬਾਈਡਨ ਐਡਮਿਨਿਸਟ੍ਰੇਸ਼ਨ ਨੂੰ ਬਹੁਤ ਸਾਰੇ ਚੈਲੰਜ ਮਿਲ ਰਹੇ ਆ। ਮਾਈਗ੍ਰੈਂਟਸ ਜਿਹੜੇ America ਦੇ ਵਿੱਚ ਆ ਰਹੇ ਆ ਮੈਕਸੀਕੋ ਵਾਲਾ ਬਾਰਡਰ ਟੱਪ ਕੇ। ਸੈਂਸਸ ਬਿਊਰੋ ਦੀ ਰਿਪੋਰਟ ਨੇ ਇਹਦੇ ਵਿੱਚ ਅੰਦਾਜ਼ਾ ਇਹ ਨਹੀਂ ਲਾਇਆ ਕਿ ਕਿੰਨੇ ਲੋਕ America ਦੇ ਵਿੱਚ ਅਨਡਾਕੂਮੈਂਟਡ ਇਮੀਗ੍ਰੈਂਟਸ ਨੇ। ਅੱਧੇ ਤੋਂ ਜ਼ਿਆਦਾ foreign ਬੋਰਨ ਲੋਕ ਜਿਹੜੇ ਨੈਚੁਰਲਾਈਜ਼ਡ ਸਿਟੀਜ਼ਨ ਨੇ, ਮਤਲਬ ਇਹ ਆ ਕਿ ਉਹ ਇੱਕ ਪ੍ਰੋਸੈਸ ਦੇ ਥਰੂ ਗਏ ਆ America ਦੇ ਸਿਟੀਜ਼ਨ ਬਣਨ ਦੇ ਲਈ। ਜਿਹੜੇ ਯੂਰਪੀਅਨ ਬੋਰਨ ਤੇ ਏਸ਼ੀਅਨ ਬੋਰਨ ਇੰਡੀਵਿਜੂਅਲਸ ਨੇ, ਉਹਨਾਂ ਦਾ ਜ਼ਿਆਦਾ ਰੇਟ ਜਿਹੜਾ ਨੈਚੁਰਲਾਈਜ਼ਡ ਸਿਟੀਜ਼ਨ ਬਣਨ ਦਾ ਆ। ਬਹੁਤ ਸਾਰੇ foreign ਬੋਰਨ ਪਾਪੂਲੇਸ਼ਨ ਜਿਹੜੀ US ਦੇ ਵਿੱਚ ਆ, ਉਹ 2010 ਤੋਂ ਪਹਿਲਾਂ ਆਈ ਆ, ਉਹਦੇ ਤੋਂ ਬਾਅਦ ਇੰਨੀ ਜ਼ਿਆਦਾ ਮਾਈਗ੍ਰੇਸ਼ਨ ਨਹੀਂ ਹੋਈ। ਤੇ 10 ਤੋਂ ਲੈ ਕੇ ਬਾਅਦ ਦੇ ਜਿਹੜੇ 12 ਕੁ ਸਾਲ ਆ, ਉੱਥੇ ਇਹ ਪੋਪੂਲੇਸ਼ਨ ਕਿਉਂਕਿ ਵੱਡੀ ਉਮਰ ਦੀ ਹੋ ਗਈ ਆ। ਹੁਣ ਜਿਹੜੀ ਮੀਡੀਅਨ ਏਜ ਆ, ਉਹ 5 ਸਾਲ ਜਿਹੜੀ ਵੱਧ ਗਈ ਹੈ ਤੇ ਆਲਮੋਸਟ 47 ਸਾਲ ਦੱਸੀ ਗਈ ਹੈ। ਸੋ ਇਹ ਇੱਕ ਵੱਡੀ ਤਬਦੀਲੀ ਜਿਹੜੀ America ਦੀ ਪੋਪੂਲੇਸ਼ਨ ਦੇ ਵਿੱਚ ਆ ਰਹੀ ਹੈ। ਹਾਲਾਂਕਿ ਸਾਰੀ ਦੁਨੀਆ ਤੋਂ ਲੋਕ ਇੱਥੇ ਆ ਕੇ ਰਹਿੰਦੇ ਆ, ਪਰ ਇਹਨਾਂ ਸਟੇਟਾਂ ਦੇ ਵਿੱਚ ਇਹ ਲੋਕ ਜ਼ਿਆਦਾ ਨੇ। ਅਗਲੀ ਗੱਲਬਾਤ ਜਿਹੜੀ ਸਾਬਕਾ ਜਿਹੜੇ ਅਸਿਸਟੈਂਟ ਪ੍ਰਿੰਸੀਪਲ ਰਿਚਨੈਕ ਐਲੀਮੈਂਟਰੀ ਸਕੂਲ ਦੀ ਨਿਊਪੋਰਟ ਜਿਹੜੀ ਵਰਜੀਨੀਆ ਦੇ ਵਿੱਚ, ਉਹਨੂੰ ਜਿਹੜਾ 6 ਸਾਲਾ ਬੱਚੇ ਵੱਲੋਂ ਉਸੇ ਸਕੂਲ ਦੇ ਵਿੱਚ ਪਿਛਲੇ ਸਾਲ ਜਨਵਰੀ ਮਹੀਨੇ ਦੇ ਵਿੱਚ ਗੋਲੀ ਮਾਰਨ ਦੇ ਕਾਰਨ ਉਹਨੂੰ ਕੀਤਾ ਗਿਆ ਤੇ ਕੋਰਟ ਦੇ ਡਾਕੂਮੈਂਟਸ ਦੱਸਦੇ ਆ ਕਿ ਉਹਦੇ ਉੱਤੇ ਇਹ ਦੋਸ਼ ਲੱਗਿਆ ਤਾਂ ਉਹਨੂੰ ਇੰਡਿਕਟ ਕੀਤਾ ਗਿਆ ਇਸ ਮਾਮਲੇ ਦੇ ਵਿੱਚ। ਐਬਨੀ ਪਾਰਕਰ ਨੂੰ ਚਾਰਜ ਲੱਗੇ ਉਹਦੇ ਉੱਤੇ 8 counts of felony child abuse, ਜਿਹਦੇ ਵਿੱਚ ਮਤਲਬ ਉਹਦੀ ਜਿਹੜੀ ਸ਼ੂਟਿੰਗ ਹੋਈ ਆ, ਜਿਹਦੇ ਨਾਲ ਪਹਿਲੀ ਫਸਟ ਗ੍ਰੇਡ ਦੀ ਟੀਚਰ ਐਬੀ ਜ਼ੈਡਨਰ ਤੇ ਉਹਦੇ ਉੱਤੇ ਮਤਲਬ ਲਾਈਫ ਥ੍ਰੈਟਨਿੰਗ ਇੰਜਰੀਜ਼ ਆਈਆਂ ਸੀ। ਪਾਰਕਰ ਨੇ ਰਿਜ਼ਾਈਨ ਕਰ ਦਿੱਤਾ ਸੀ ਆਪਣੀ ਪੋਜੀਸ਼ਨ ਦੇ ਉੱਤੋਂ ਜਲਦੀ ਜਦੋਂ ਸ਼ੂਟਿੰਗ ਹੋਈ ਸੀ ਤੇ ਉਹਨੇ ਇਹਦੇ ਤੋਂ ਬਾਅਦ ਪਬਲਿਕ ਕਮੈਂਟ ਵੀ ਨਹੀਂ ਕੀਤਾ ਸੀ। ਤੇ ਉਹ ਹੁਣ ਜਿਹੜੀ ਜ਼ਰਨਰ ਆ, ਜਿਹਨੂੰ ਗੋਲੀ ਲੱਗੀ ਸੀ, ਜਿਸ ਫਸਟ ਗ੍ਰੇਡ ਦੀ ਟੀਚਰ ਨੂੰ, ਜਿਹਦੇ ਸਕੂਲ ਦੇ ਬੱਚੇ ਨੇ 6 ਸਾਲਾਂ ਦੇ ਬੱਚੇ ਆ ਕੇ ਗੋਲੀ ਮਾਰ ਦਿੱਤੀ ਸੀ, ਉਹਨੇ ਜਿਹੜਾ ਇਹਨਾਂ ਨੂੰ ਸੂ ਕੀਤਾ ਹੁਣ 40 ਮਿਲੀਅਨ ਡਾਲਰ ਦੇ ਲਈ। ਤੇ ਇਹ ਕਿਹਾ ਸੀ ਵੀ ਇਹਦੀ ਐਡਮਿਨਿਸਟ੍ਰੇਸ਼ਨ ਆ, ਉਹਨਾਂ ਨੇ ਜਾਣ ਬੁੱਝ ਕੇ ਜਿਹੜੀ ਇਸ ਗੱਲ ਵੱਲ ਧਿਆਨ ਨਹੀਂ ਦਿੱਤਾ ਤੇ ਉਸ ਕਰਕੇ ਸ਼ੂਟਿੰਗ ਜਿਹੜੀ ਸਕੂਲ ਦੇ ਵਿੱਚ ਹੋ ਗਈ, ਕਿਉਂਕਿ ਇਸ ਟੀਚਰ ਨੇ ਇਸ ਬੱਚੇ ਬਾਰੇ ਐਡਮਿਨਿਸਟ੍ਰੇਸ਼ਨ ਨੂੰ ਜਾ ਕੇ ਦੱਸਿਆ ਸੀ ਵੀ ਮੈਨੂੰ ਇਹਦਾ ਬਿਹੇਵੀਅਰ ਠੀਕ ਨਹੀਂ ਲੱਗਦਾ, ਕਿਤੇ ਨਾ ਕਿਤੇ ਕੁਝ ਗੜਬੜ ਲੱਗਦੀ ਆ, ਪਰ ਉਹ ਇਸ ਗੱਲ ਦੇ ਵਿੱਚ ਕਾਮਯਾਬ ਨਹੀਂ ਹੋ ਸਕੇ ਵੀ ਉਸ ਗੱਲ ਨੂੰ ਚੰਗੀ ਤਰ੍ਹਾਂ ਐਡਰੈਸ ਕਰਨ ਤੇ ਉਹਨੂੰ ਪਹਿਲਾਂ ਰੋਕਿਆ ਜਾ ਸਕੇ। ਉਸ ਬੱਚੇ ਨੇ ਗੋਲੀ ਚਲਾ ਦਿੱਤੀ ਸੀ। ਸੋ ਬਹੁਤ ਇੱਕ ਸੀਰੀਅਸ ਚਾਰਜਿਸ ਜਿਹੜੇ ਇਸ ਮਾਮਲੇ ਵਿੱਚ ਵਾਈਸ ਪ੍ਰਿੰਸੀਪਲ ਦੇ ਉੱਤੇ ਲਾਏ ਗਏ। ਦੋਸਤੋ, ਇਹਦੇ ਨਾਲ ਹੀ ਅੱਜ ਦਾ ਪ੍ਰੋਗਰਾਮ ਇੱਥੇ ਸਮਾਪਤ ਕਰਦੇ ਹਾਂ ਤੇ ਕੱਲ੍ਹ ਫਿਰ ਹਾਜ਼ਰ ਹੋਵਾਂਗੇ ਕੁਝ ਨਵੀਆਂ ਗੱਲਾਂ ਬਾਤਾਂ ਨਾਲ।